ਜਰਨੈਲ ਜੋਰਾਵਰ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਸਨ ਤੇ ਉਹਨਾਂ ਦੀ ਡਿਊਟੀ ਸੀ ਤਿੱਬਤ। ਜਦੋਂ ਉਹਨਾਂ ਦੀ ਸ਼ਹਾਦਤ ਹੋਈ, ਤਿੱਬਤ ਦੇ ਲੋਕਾਂ ਦਾ ਇੱਕ ਰਿਵਾਜ ਸੀ, ਉਹ ਆਪਣੇ ਬੱਚਿਆਂ ਦੇ ਮੋਢਿਆਂ ਤੇ ਜਾਂ ਡੋਲਿਆਂ ਤੇ ਕਹਿ ਲਓ ਸ਼ੇਰ ਦਾ ਮਾਸ ਬੰਨ੍ਹਦੇ ਸੀ। ਉਹ ਮਾਸ ਇਸ ਕਰਕੇ ਬੰਨ੍ਹਦੇ ਸੀ ਤਾਂ ਕਿ ਉਹਨਾਂ ਦਾ ਬੱਚਾ ਬੜਾ ਹੋ ਕੇ ਸ਼ੇਰ ਵਾਂਗ ਦਲੇਰ ਬਣੇ। ਤੇ ਜਦੋਂ ਜਰਨੈਲ ਜੋਰਾਵਰ ਸਿੰਘ ਸ਼ਹੀਦ ਹੋਏ ਤੇ ਉਹਨਾਂ ਦਾ ਮਾਸ ਪਤਾ ਨਹੀਂ ਕਿੰਨੇ ਰੁਪਏ ਕਿਲੋਆਂ ਵਿੱਚ ਵਿਕਿਆ ਉਸ ਟਾਈਮ 'ਚ। ਉਹ ਤਾਂ ਵਿਕਿਆ, ਤਿੱਬਤ ਦੇ ਲੋਕਾਂ ਨੇ ਸ਼ੇਰ ਦਾ ਮਾਸ ਹਟਾ ਕੇ ਸ਼ਹੀਦ ਜੋਰਾਵਰ ਸਿੰਘ ਦਾ ਮਾਸ ਆਪਣੇ ਬੱਚਿਆਂ ਦੇ ਡੋਲਿਆਂ ਨਾਲ ਬੰਨ੍ਹਤਾ ਤਾਂ ਕਿ ਉਹਨਾਂ ਦੇ ਬੱਚੇ ਇਹਨਾਂ ਵਾਂਗ ਦਲੇਰ ਬਣ ਸਕਣ। ਦੇਖੋ ਜੀ, ਕਿੱਡੀ ਬੜੀ ਹਿਸਟਰੀ ਹੈ ਆਪਣੀ। ਇਤਿਹਾਸ ਵਿੱਚ ਇੱਕੋ ਯੋਧਾ ਹੋਇਆ ਜਿਹੜਾ ਇੱਕ ਹੱਥ ਨਾਲ ਪੰਜ ਤੀਰ ਚਲਾ ਸਕਦਾ। ਮਹਾਭਾਰਤ ਵਿੱਚ ਸਭ ਤੋਂ ਵੱਡਾ ਯੋਧਾ ਸੀ ਕਰਨ, ਉਹ ਵੀ ਤਿੰਨ ਤੀਰ ਚਲਾਉਂਦਾ ਸੀ ਤੇ ਤੁਸੀਂ ਬਾਹੂਬਲੀ ਨੂੰ ਵੀ ਦੇਖਿਆ ਹੋਣਾ ਤਿੰਨ ਤੀਰ ਚਲਾਉਂਦੇ, ਪਰ ਗੁਰੂ ਗੋਬਿੰਦ ਸਿੰਘ ਜੀ ਪੰਜ ਤੀਰ ਚਲਾਉਂਦੇ ਸੀ। ਤੇ ਜਦੋਂ ਚਮਕੌਰ ਦੀ ਜੰਗ ਹੋਈ, ਜੁਝਾਰ ਸਿੰਘ ਦੁਸ਼ਮਣਾਂ ਨਾਲ ਲੜ ਰਿਹਾ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਉੱਪਰ ਖੜੇ ਤੀਰ ਚਲਾ ਰਹੇ ਸਨ ਤੇ ਭਾਈ ਦਇਆ ਸਿੰਘ ਜੀ ਉਹਨਾਂ ਕੋਲ ਆ ਕੇ ਖੜੇ ਤੇ ਗੁਰੂ ਜੀ ਨੂੰ ਪੁੱਛਿਆ, ਕਿਤੇ ਪੁੱਤਰ ਦਾ ਮੋਹ ਤੇ ਨਹੀਂ ਆ ਰਿਹਾ? ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਵਾਬ ਦਿੱਤਾ, ਤੇ ਜਦੋਂ ਜੁਝਾਰ ਸਿੰਘ ਨੂੰ ਪ੍ਰਮਾਤਮਾ ਕੋਲੋਂ ਅਰਦਾਸ ਕਰਕੇ ਮੰਗਿਆ ਸੀ ਤੇ ਉਸ ਟਾਈਮ ਤੋਂ ਹੀ ਇਸ ਨੂੰ ਮੈਂ ਜੰਗ ਦੇ ਵਿੱਚ ਵੈਰੀਆਂ ਨਾਲ ਘਿਰਿਆ ਹੋਇਆ ਦੇਖਣਾ ਚਾਹੁੰਦਾ ਸੀ। ਮੈਂ ਤੀਰ ਇਸ ਕਰਕੇ ਚਲਾ ਰਿਹਾ ਤਾਂ ਕਿ ਜੁਝਾਰ ਸਿੰਘ ਜੰਗ ਦੇ ਮੈਦਾਨ 'ਚ ਵੈਰੀਆਂ ਦੇ ਵਿਚਕਾਰ ਪਹੁੰਚ ਸਕੇ ਤੇ ਉਸ ਨੂੰ ਕੋਈ ਰੁਕਾਵਟ ਨਾ ਆਵੇ, ਮੈਂ ਇਸ ਕਰਕੇ ਤੀਰ ਚਲਾ ਰਿਹਾ। ਤੇ ਹੁਣ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਹਰ ਤੀਰ ਉੱਤੇ ਸਵਾ ਤੋਲਾ ਸੋਨਾ ਲੱਗਿਆ ਹੁੰਦਾ ਸੀ। ਜਿਹੜੇ ਤੀਰ ਦੁਸ਼ਮਣਾਂ ਨੂੰ ਮਾਰਨ ਲਈ ਬਣਾਏ ਨੇ, ਉਹ ਸੋਨਾ ਤਾਂ ਲੱਗਿਆ ਹੁੰਦਾ ਤਾਂ ਕਿ ਜੇ ਕੋਈ ਦੁਸ਼ਮਣ ਜ਼ਖਮੀ ਹੋ ਜੇ, ਉਸ ਦਾ ਪਰਿਵਾਰ ਉਸ ਦਾ ਇਲਾਜ ਕਰਾ ਸਕੇ, ਉਸ ਦਾ ਪਰਿਵਾਰ ਰੋਟੀ ਖਾ ਸਕੇ। ਸੋਚੋ ਕਿੱਡੀ ਵੱਡੀ ਸ਼ਖਸੀਅਤ ਦੇ ਮਾਲਕ ਹੋਣਗੇ ਗੁਰੂ ਗੋਬਿੰਦ ਸਿੰਘ ਜੀ। ਬਾਕੀ ਜੇ ਇਤਿਹਾਸ ਦੱਸਦੇ ਕੋਈ ਗਲਤੀ ਹੋਵੇ ਤਾਂ ਮਾਫ ਕਰਿਓ ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਇੱਦਾਂ ਦੀਆਂ ਵੀਡੀਓਜ਼ ਲਈ ਸਾਡੇ ਪੇਜ ਨੂੰ ਫੋਲੋ ਕਰਿਓ।